ਤਾਰੀਵਾਲ 'ਚ ਪੁਰਾਣੀ ਦੁਸ਼ਮਣੀ ਲੈ ਕੇ ਇੱਕ ਗੁੱਟ ਨੇ ਤੁੱਚੇ ਘਟ ਉੱਪਰ ਚਲਾਈਆਂ ਗੋਲੀਆਂ ਇੱਕ ਨੌਜਵਾਨ ਹੋਇਆ ਚਕਮਿੰਕ ਕਸਬਾ ਤਾਰੀਵਾਲ ਵਿਖੇ ਪੁਰਾਣੀ ਰੰਜਿਸ਼ਕਾਰ ਮੈਦਾਨ ਗਰਾਊਂਡ ਵਿੱਚ ਖੜੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਸਵਾਰਤੇ ਨੌਜਵਾਨਾਂ ਲੋ ਗੋਲੀਆਂ ਮਾਰ ਕੇ ਗੰਬੀਰੂ ਵਿੱਚ ਜ਼ਖਮੀ ਕਰ ਦਿੱਤਾ ਗਿਆ ਜਿਸ ਨੂੰ ਇਲਾਜ ਲਈ ਕਰਤਾਰਪੁਰ ਤੇ ਪ੍ਰਾਈਵੇਟ ਹਸਪਤਾਲ ਚ ਤੱਕ ਕਰਵਾਇਆ ਗਿਆ ਹੈ ਚਕਮੀ ਨੌਜਵਾਨ ਦੀ ਪਛਾਣ ਛੱਲੀ ਪੁੱਤ ਸ਼ਿਰਾਜਵਾਸੀ ਧਾਰੀਵਾਲ ਬੱਚੋਂ ਹੋਈ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕੋਲ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਹਮਲਾਵਰਾਂ ਨੂੰ ਫੜ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਕਰਨਸਥਾਨ ਤੇ ਪਹੁੰਚੇ ਟੀਐਸ ਵੀਲ ਖਤਰ ਸਿੰਘ ਨੇ ਦੱਸਿਆ ਕਿ ਧਾਰੀਵਾਲ ਦੇ ਪਿੰਡ ਕੁੰਡਾ ਤੇ ਰਹਿਣ ਵਾਲੇ ਕਰਨ ਅਤੇ ਪਿੰਡ ਤੋਂਵਾ ਖਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ ਜਕਮੀ ਸ਼ਾਲੀ ਪੱਟੀ ਦੇ ਗਰੁੱਪ ਦਾ ਮੈਂਬਰ ਹੈ ਅਤੇ ਕਰਨ ਗਰੁੱਪ ਤੇ ਲੋਕਾਂ ਨੇ ਉਸ ਤੇ ਗੋਲੀਆਂ ਚਲਾਈਆਂ ਹਨ ਮੌਕੇ ਤੇ 4 ਗੋਲੀਆਂ ਚਲਾਈਆਂ ਗਈਆਂ ਜਿਨ੍ਹਾਂ ਚੋਂ 3 ਗੋਲੀਆਂ ਸ਼ਾਲੀ ਨੂੰ ਲੱਗੀਆਂ ਉਹਨਾਂ ਕਾਕੇ ਪਿੰਡ ਤੀਨਪੁਰ ਵਿੱਚ ਵੀ ਬੋਧਵਰ ਰਾਤ ਨੂੰ ਵੀ ਹਵਾਈ ਫਾਇਰਿੰਗ ਹੋਈ ਸੀ ਜਿਸ ਅਤੇ ਸ਼ਾਇਦ ਇਹ ਘਟਨਾ ਇਸੇ ਨਾਲ ਜੁੜੀ ਹੋ ਸਕਦੀ ਹੈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਭਾਜੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾਜੇ ਤੇ ਆਪਣਾ ਮੋਰ ਸਾਹਿਬ ਆਪਣੇ ਮਿਲ ਗਰੋਂ ਦੇ ਖੇਤਾਂ 'ਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਖਰਸ਼ਾਲੀ ਵੀਰ ਭੱਜੇ ਖਰਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਜ ਉਹਨਾਂ ਦੇ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮੁੱਲੋਂ ਨਾਲ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਨਾਲ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀਗੇ ਮੁੰਡੇ ਤਿੰਨ ਤਿੰਨ ਸੀਗੇ ਕੋਈ ਕੁਝ ਕੀ ਕੀ ਪਾਇਆ ਸੀ ਨਾਲੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਧਾ ਸੀ ਜੈਕਟਾਂ ਛੋਡੀਆਂ ਪਾਈਆਂ ਸੀ ਜਦੋਂ ਆਏ ਸੀ ਉਹ ਕੀ ਕਹਿੰਦੇ ਸੀ ਕੀ ਬੋਲੇ ਆ ਕੇ ਆਣ ਕਹਿੰਦੇ ਸ਼ਾਲੀ ਤੂੰ ਆ ਬੈਂਚ ਉੱਤ ਇਦਾਂ ਕਰਕੇ ਕਹਿੰਦੇ ਸੀ ਸ਼ਾਲੀ ਕੀ ਆ ਸ਼ਾਲੀ ਕਹਿੰਦਾ ਹਾਂ ਮੈਂ ਉਹ ਨਾਲ ਹੁੰਦੇ ਪੈਰ ਤੇ ਗੁਲੀ ਮਾਰਦੇ ਤਿੰਨੇ ਮੁੰਡੇ ਅੱਗੇ ਆਏ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੋਲੀਆਂ ਮਾਰ ਕੇ ਕਿਧਰ ਭੱਜੇ ਫਿਰ ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭੱਜੇ ਬੇਬੇ ਨਾਨਕੀ ਵਾਲ ਨੂੰ ਜਿਹੜਾ ਚੜਦੀ ਨਹੀਂ ਚੜਾਈ ਦੀ ਉਧਰੋਂ ਭੱਜੇ ਉਹ ਚੁੱਕੇ ਲੈ ਗਿਆ ਉਹ ਉੱਥੇ ਫਿਰ ਕਹਿੰਦਾ ਸ਼ੈਲੀ ਵੀ ਮੈਂ ਚੁੱਕੇ ਲੈਦਾ ਨਾਲ ਮੇਰੇ ਦੋਸਤ ਵੀ ਦੋ ਚਾਰ ਤੈਨੂੰ ਤਾਂ ਕੋਈ ਨਹੀਂ ਕਹਿੰਦਾ ਕਿ ਤੁਸੀਂ ਤੇਰੇ ਲਈ ਆਹ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਮਗਰ ਉਹਨੇ ਮੇਰੇ ਨਾਲੋਂ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਉੱਧੇ ਗਾ ਤੇਰੇ ਮਾਰ ਹਣਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਉਹ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਰੀ ਦੇ ਹੁਣ ਚਲੋ ਠੀਕ ਜੇ ਬਾਕੀ ਦੇਖੋ ਕੀ ਬੰਦਾ ਹੈ ਕੋਈ ਪੁਲਿਸ ਨੂੰ ਪੋਲਟ ਰਿਪੋਰਟ ਕਰ ਦਿੱਤੀ ਹੈ ਹਾਂਜੀ ਹਾਂਜੀ ਰਿਪੋਰਟ ਦੇ ਦਿੱਤੀ ਹੈ ਹਾਂਜੀ ਹਾਂਜੀ ਮੈ ਲਗਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਖੁੰਡੇ ਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਦੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਨੇ ਸਿਰ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਹੀ ਇਹਨਾਂ ਦੇ ਨਾਲ ਸੀ ਜਿਹਨੇ ਗੋਪਰਾ ਮੁੰਡਾ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਇਹ ਗਰਾਉਂਡ ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਰਪਾਈ ਕਰਨ ਵਾਲੇ ਸਨ ਫਾਰ ਵਾਲੇ ਤਿੰਨ ਜਣੇ ਸੀ ਟੋਟੇ ਕਮ ਕਬੂ ਹੈ ਬਸ ਨਹੀਂ ਨਾ ਸਟੇਸ਼ਨ ਕਰ ਰਹੇ ਹਾਂ ਜਲਦੀ ਕਾਬੂ ਆ ਜਾਣਗੇ ਕਿੰਨੇ ਫਾਇਰ ਕੀਤੇ ਨੇ ਫਾਰ ਉਹਨਾਂ ਚਾਰ ਕੀਤੇ ਜੀ ਕੱਲ ਰਾਤੀ ਵੀ ਦਾਦੇ ਕੋਈ ਗੋਲੀ ਚਲੀ ਜੀ ਕੋਈ ਜੀਨ ਪੜਤੋ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸ ਨਾਲ ਰਿਲੇਟਡ ਆ ਉਹ ਵੀ ਆਪਾਂ ਨੇ ਵਸੀਸ਼ਨ ਕਰ ਰਹੇ ਹਾਂ ਜੀ ਕੋਟਾ ਕੋਈ ਸਰਾਗ ਲੱਭਾ ਜੀ ਬਸ ਲੱਗ ਲੱਗ ਕਰ ਹੀ ਰਹੇ ਹਾਂ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹਾਂ ਕਰ ਰਹੇ ਹਾਂ ਕਰ ਰਹੇ ਟੋਟਲੀ ਸਰਾਸਾ ਸਰ ਲੋਕੀ ਕਾਰਜ ਕੀਤੀ ਹੈ ਜੀ ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਰਸਟ ਕਰ ਰਹੇ ਆ